ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਤੁਹਾਨੂੰ ਅਪਡੇਟ ਦੇਵਾਂਗੇ ਜੀ, ਅਗਲੇ ਸੱਤ ਦਿਨਾਂ ਦੀ ਗੱਲ ਕਰਾਂਗੇ, ਯਾਨੀ ਕਿ ਪੰਦਰਾਂ ਮਾਰਚ ਤੱਕ ਮੌਸਮ ਪੰਜਾਬ ਦਾ ਪਲੱਸ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ। ਸੋ ਇਸ ਲਈ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਤੁਹਾਨੂੰ ਲੈ ਕੇ ਚੱਲਦੇ ਹਾਂ। ਮੁੱਦੇ ਦੀ ਗੱਲ ਇਸ ਵੀਡੀਓ ਦੇ ਵਿੱਚ ਕਰਾਂਗੇ ਤੇ ਵੀਡੀਓ ਕਾਫੀ ਲੰਮੀ ਨਹੀਂ ਕਰਾਂਗੇ। ਇਸ ਲਈ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ। ਰਾਤ ਦੇ ਲਗਭਗ ਨੌ ਵੱਜਣ ਵਾਲੇ ਆ ਤੇ ਸੱਤ ਮਾਰਚ ਦਾ ਦਿਨ ਲੰਘ ਚੁੱਕਿਆ, ਰਾਤ ਜਿਹੜੀ ਆ ਸ਼ੁਰੂ ਹੋ ਚੁੱਕੀ ਹੈ। ਰਾਤ ਨੂੰ ਮੌਸਮ ਬਿਲਕੁਲ ਸਾਫ਼ ਰਹੇਗਾ ਜੀ, ਕੋਈ ਕਿਸੇ ਤਰ੍ਹਾਂ ਦੀ ਤਬਦੀਲੀ ਸੰਭਵ ਨਹੀਂ ਹੈ। ਪਿਛਲੀਆਂ ਰਾਤਾਂ ਦੇ ਮੁਕਾਬਲੇ ਰਾਤਾਂ ਜਿਹੜੀਆਂ ਹੁਣ ਆਉਣ ਵਾਲੀਆਂ ਜਿਹੜੀਆਂ ਨੇ ਥੋੜ੍ਹੀਆਂ ਗਰਮ ਹੋਣੀਆਂ ਸ਼ੁਰੂ ਹੋ ਜਾਣਗੀਆਂ, ਇੱਕ ਦੋ ਟੈਂਪ ਡਿਗਰੀ ਜਿਹੜੀ ਟੈਂਪਰੇਚਰ ਦੇ ਵਿੱਚ ਵਾਧਾ ਜਿਹੜਾ ਆ ਦਰਜ ਹੋ ਸਕਦਾ ਹੈ। ਦਿਨਾਂ ਦੇ ਵਿੱਚ ਨਿੱਘ ਬਣਿਆ ਹੋਇਆ ਜੀ, ਧੁੱਪ ਲੱਗਦੀ ਹੈ ਬਹੁਤੇ ਖੇਤਰਾਂ ਦੇ ਵਿੱਚ, ਜਿਹਦੇ ਨਾਲ ਤਾਪਮਾਨ ਦੇ ਵਿੱਚ ਵਾਧਾ ਦਰਜ ਹੋ ਰਿਹਾ। ਜੇਕਰ ਪਿਛਲੇ ਚੌਵੀ ਘੰਟਿਆਂ ਦੇ ਅੰਕੜੇ ਚੱਕੀਏ ਤੇ ਪੰਜਾਬ ਦੇ ਵਿੱਚ ਸਭ ਤੋਂ ਗਰਮ ਖੇਤਰ ਹੈ ਜਿਹੜਾ ਫਾਜ਼ਿਲਕਾ ਦੇ ਵਿੱਚ ਅਬੋਹਰ ਖੇਤਰ ਦਰਜ ਹੋਇਆ, ਜਿੱਥੇ ਉਨੱਤੀ ਦਸ਼ਮਲਵ ਚਾਰ ਡਿਗਰੀ ਦੇ ਨਾਲ ਸਭ ਤੋਂ ਅੱਗੇ ਟੈਂਪਰੇਚਰ ਹੈ ਜਿਹੜਾ ਦਰਜ ਹੋਇਆ। ਹਰਿਆਣੇ ਦੇ ਵਿੱਚ ਮਹਿੰਦਰਗੜ੍ਹ ਬੈਕ ਟੂ ਬੈਕ ਪਿਛਲੇ ਅਠਤਾਲੀ ਘੰਟਿਆਂ ਤੋਂ ਸਭ ਤੋਂ ਗਰਮ ਇਲਾਕਾ ਚੱਲ ਰਿਹਾ ਤੀਹ ਦਸ਼ਮਲਵ ਸੱਤ ਡਿਗਰੀ ਦੇ ਨਾਲ। ਸੋ ਟੈਂਪਰੇਚਰ ਤਾਂਹ ਨੂੰ ਜਾ ਰਹੇ ਨੇ ਕਿਉਂਕਿ ਧੁੱਪਾਂ ਲੱਗ ਰਹੀਆਂ ਨੇ ਅਤੇ ਕਿਤੇ ਵੀ ਕੋਈ ਸਿਸਟਮ ਨੇੜੇ ਤੇੜੇ ਹਾਲੇ ਫਿਲਹਾਲ ਨਹੀਂ ਹੈ। ਆਉਂਦੇ ਦਿਨਾਂ ਦੀ ਜੇਕਰ ਗੱਲ ਕਰੀਏ, ਬੀਤੇ ਪੰਜ ਛੇ ਦਿਨਾਂ ਤੋਂ ਹਵਾਵਾਂ ਕਾਫੀ ਰਫ਼ਤਾਰ ਨਾਲ ਚੱਲ ਰਹੀਆਂ ਸੀ ਉੱਤਰ ਪੱਛਮ ਦੀਆਂ, ਅਤੇ ਇਹਦੇ ਨਾਲ ਜਿਹੜੀ ਹੈ ਕਾਫੀ ਜਿਹੜੀ ਠੰਡਕ ਵੀ ਬਣੀ ਹੋਈ ਸੀ ਅਤੇ ਦਿਨ ਅਤੇ ਰਾਤਾਂ ਦੇ ਤਾਪਮਾਨ ਦੇ ਵਿੱਚ, ਅਤੇ ਹਵਾਵਾਂ ਦੀ ਗਤੀ ਹੁਣ ਘੱਟਦੀ ਜਾਣੀ ਹੈ। ਅੱਜ ਨਾਲੋਂ ਕੱਲ੍ਹ ਹਵਾ ਘੱਟ ਹੋਏਗੀ, ਕੱਲ੍ਹ ਨਾਲੋਂ ਪਰਸੋਂ ਹਵਾ ਘੱਟ ਹੋਏਗੀ, ਇੱਦਾਂ ਹਵਾ ਦੀ ਗਤੀ ਜਿਹੜੀ ਆ ਆਉਣ ਵਾਲੇ ਦੋ ਤਿੰਨ ਦਿਨਾਂ ਤੱਕ ਹੋਰ ਘੱਟਦੀ ਜਾਣੀ ਹੈ। ਅਤੇ ਉਸ ਤੋਂ ਬਾਅਦ ਜੀ ਇੱਕ ਹਲਕੀ ਜਿਹੀ ਸਿਸਟਮ ਹੀ ਆ ਰਹੀ ਆ ਜਿਹੜੀ ਕਿ ਦਸ ਗਿਆਰਾਂ ਤਰੀਕ ਨੂੰ ਪ੍ਰਭਾਵਿਤ ਕਰੇਗੀ। ਮਾਝਾ ਦੁਆਬਾ ਖੇਤਰ ਦੇ ਵਿੱਚ ਕਿਤੇ ਕਿਤੇ ਕਣੀਆਂ ਡਿੱਗ ਸਕਦੀ ਆ। ਇਸ ਤੋਂ ਇਲਾਵਾ ਇਹ ਸਿਸਟਮ ਤੋਂ ਕੋਈ ਵੱਡੇ ਪੱਧਰ 'ਤੇ ਆਸਾਰ ਨਹੀਂ ਹੈ। ਅਤੇ ਇਸ ਤੋਂ ਬਾਅਦ ਜੀ ਬੈਕ ਟੂ ਬੈਕ ਇੱਕ ਸਿਸਟਮ ਜਿਹੜਾ ਕਿ ਵੱਡੇ ਲੈਵਲ 'ਤੇ ਵੱਡੇ ਏਰੀਆ ਨੂੰ ਕਵਰ ਕਰ ਸਕਦਾ, ਜਿਹੜਾ ਕਿ ਉੱਤਰੀ ਰਾਜਸਥਾਨ, ਹਰਿਆਣਾ ਦੇ ਖੇਤਰ ਔਰ ਪੱਛਮੀ ਯੂਪੀ, ਪੰਜਾਬ ਦੇ ਸਾਰੇ ਖੇਤਰ, ਲਹਿੰਦਾ ਪੰਜਾਬ ਦੇ ਖੇਤਰ, ਜੰਮੂ ਕਸ਼ਮੀਰ ਅਤੇ ਹਿਮਾਚਲ ਦੇ ਪਹਾੜੀ ਖੇਤਰਾਂ ਤੱਕ ਇਹ ਸਿਸਟਮ ਪਹੁੰਚ ਕਰ ਸਕਦਾ। ਗਰਜ ਲਿਸ਼ਕ ਦੇ ਨਾਲ ਬੱਦਲ ਬਣ ਸਕਦੇ ਨੇ ਅਤੇ ਕਿਤੇ ਕਿਤੇ ਲਿਮਟਿਡ ਖੇਤਰਾਂ ਦੇ ਵਿੱਚ ਗੜੇਮਾਰੀ ਵੀ ਦਰਜ ਕਰਾ ਸਕਦਾ। ਇਹ ਸਿਸਟਮ ਆਏਗਾ ਜੀ ਤੇਰਾਂ ਤੋਂ ਲੈ ਕੇ ਸਤਾਰਾਂ ਦੇ ਵਿੱਚ। ਜਿਹੜੇ ਮੁੱਖ ਦਿਨ ਰਹਿ ਸਕਦੇ ਨੇ ਉਹ ਚੌਦਾਂ, ਪੰਦਰਾਂ, ਸੋਲਾਂ, ਇਹ ਤਿੰਨ ਦਿਨ ਰਹਿ ਸਕਦੇ ਨੇ, ਅਤੇ ਇਹਨਾਂ ਤਿੰਨਾਂ ਦਿਨਾਂ ਦੇ ਦਰਮਿਆਨ ਇੱਕ ਅੱਧਾ ਦਿਨ ਐਸਾ ਹੋਏਗਾ ਜਦੋਂ ਇਹ ਕਾਰਵਾਈਆਂ ਬਹੁਤੇ ਖੇਤਰਾਂ ਦੇ ਵਿੱਚ ਇਹ ਸਿਸਟਮ ਦਰਜ ਕਰਵਾ ਸਕਦਾ ਹੈ। ਸੋ ਇਹ ਜੀ ਮੋਟੇ ਤੌਰ 'ਤੇ ਪੰਦਰਾਂ ਤਰੀਕ ਤੱਕ ਦੀ ਅਪਡੇਟ। ਬਾਕੀ ਤੁਹਾਨੂੰ ਅੰਕੜੇ ਅਸੀਂ ਰੈਗੂਲਰ ਤੌਰ 'ਤੇ ਸਾਂਝੇ ਕਰਦੇ ਰਹਾਂਗੇ। ਇਜਾਜ਼ਤ ਦਿਓ ਜੀ, ਧੰਨਵਾਦ, ਸ਼ੁਕਰੀਆ।